ਸਾਰੇ ਵੀਰ ਭਰਾ, ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਫਿਰ ਜੋ ਹੈ ਵੱਡੇ ਵੱਡੇ ਕਬੱਡੀ ਕੱਪ ਹੋਣੇ ਆ। ਕੱਲ ਤੌਂਗ ਵਾਲੀ ਦੇ ਵਿੱਚ ਵੱਡੀਆਂ ਰੌਣਕਾਂ ਲੱਗੀਆਂ, ਪਰ ਉਹ ਕਈ ਵੀਰਾਂ ਨੂੰ ਹੋਇਆ ਹੋਊਗਾ ਨਾ ਬਈ ਸੁਰ ਸਿੰਘ ਤੇ ਬਹੂ ਅਕਬਰ ਦੀ ਅਸੀਂ ਕਿਹਾ ਇੱਕ ਨਾਂ ਤੇ ਜੋ ਹੈ ਟੀਮ ਬਣੂਗੀ, ਅਸੀਂ ਦੱਸਿਆ ਸੀਗਾ ਕੱਲ ਵੀਡੀਓ ਦੇ ਵਿੱਚ, ਪਰ ਉਹ ਜੋ ਟੀਮ ਨਹੀਂ ਬਣੀ ਸੀਗੀ। ਉਹਦਾ ਇੱਕ ਬਹੁਤ ਵੱਡਾ ਕਾਰਨ ਸੀਗਾ, ਕਿਉਂਕਿ ਉਹ ਜੋ ਹੈ ਖਿਡਾਰੀਆਂ ਤੇ ਬਾਕੀ ਤਾਂ ਡਿਪੈਂਡ ਹੁੰਦਾ। ਜਦੋਂ ਖਿਡਾਰੀਆਂ ਨੂੰ ਕੋਈ ਇੱਕ ਖਿਡਾਰੀ ਦੀ ਘਾਟ ਰਹਿ ਜਾਂਦੀ ਆ ਜਾਂ ਕੋਈ ਘਾਟ ਪੈ ਜਾਂਦੀ ਆ ਜਾਂ ਸਪਾਂਸਰ ਕਮੇਟੀ ਵਾਲਿਆਂ ਨਾਲ ਕੋਈ ਮਸਲਾ ਪੈ ਜਾਂਦਾ ਤਾਂ ਟੀਮ ਨਹੀਂ ਪਹੁੰਚਦੀ, ਹਨਾ। ਇਹਦੇ ਵਿੱਚ ਸਾਡਾ ਕੀ ਕਸੂਰ ਹੁੰਦਾ ਯਾਰ? ਬਹੁਤ ਵੀਰ ਜੋ ਕਈ ਵੀਰ ਕਰਦੇ ਆ ਨਾ ਇਦਾਂ, ਤੇ ਕਈ ਵੀਰਾਂ ਦਾ ਸਪੋਰਟ ਹੁੰਦਾ, ਉਹਨਾਂ ਨੂੰ ਪਤਾ ਹੁੰਦਾ ਜਿਹੜੇ ਰੋਜ਼ਾਨਾ ਦੇਖਦੇ ਆ ਕਬੱਡੀ, ਬਈ ਟੀਮਾਂ ਦਾ ਤਾਂ ਯਾਰ ਪਲੇਅਰਾਂ ਦਾ ਟਾਈਮ ਟਾਈਮ ਤੇ ਨਹੀਂ ਪਤਾ ਹੁੰਦਾ। ਪਰ ਹਾਕਮਲ ਦੀ ਵੀ ਟੀਮ ਅਸੀਂ ਦੱਸੀ ਸੀ, ਉਹ ਜੱਗੂ ਹੁਣੀ ਸਾਰੇ ਖੇਡੇ ਸੀਗੇ ਉਹ ਖਿਡਾਰੀ। ਸਮਝਿਆ ਕਰੋ, ਜੋ ਇੱਕ ਦੋ ਵੀਰ ਕਹਿੰਦੇ ਆ ਵੀ ਉਹ ਪਲੇਅਰ ਦਾ ਖੇਡਣੀ ਤਾਂ ਕਰਕੇ ਯਾਰ ਨਹੀਂ ਖੇਡਦੇ ਕਈ ਯਾਰ ਪਲੇਅਰ, ਤਾਂ ਕਰਕੇ ਪਲੇਅਰਾਂ ਦਾ ਤਾਂ ਟਾਈਮ ਟਾਈਮ ਤੇ ਨਹੀਂ ਪਤਾ ਹੁੰਦਾ, ਪਰ ਤੁਸੀਂ ਤੁਹਾਡੀ ਇੱਛਾ ਹੁੰਦੀ ਆ ਪਲੇਅਰ ਜਾਣਨ ਨੂੰ ਬਈ ਅੱਜ ਕਿਹੜਾ ਕੱਪ ਤੇ ਕਿਹੜੇ ਖਿਡਾਰੀ ਖੇਡਣੇ ਆ ਵੱਡੇ, ਤਾਂ ਹੁੰਦਾ ਹੀ ਆ ਹਰ ਇੱਕ ਵੀਰਾਂ ਨੂੰ, ਕਿਉਂਕਿ ਉਸ ਮੇਲੇ ਦਾ ਨਜ਼ਾਰਾ ਵੱਖਰਾ ਹੁੰਦਾ ਦੇਖਣ ਦਾ ਫਿਰ ਜਿੱਥੇ ਜੋ ਹੈ ਵੱਡੇ ਖਿਡਾਰੀ ਪਹੁੰਚਣ। ਗੱਲ ਕਰੀਏ ਟੂਰਨਾਮੈਂਟਾਂ ਦੀ, ਆਪਾਂ ਇਹ ਜੋ ਹੈ ਵੀਡੀਓ ਵੀ ਇੱਕ ਦਿਨ ਪਹਿਲਾਂ ਦੀ ਬਣਾਈ ਹੁੰਦੀ ਹੈ, ਤਾਂ ਕਰਕੇ ਕਾਫੀ ਘੱਟ ਪਲੇਅਰਾਂ ਬਾਰੇ ਪਤਾ ਹੁੰਦਾ, ਤਾਂ ਕਿ ਤੁਹਾਨੂੰ ਜੋ ਹੈ ਸੰਦੇਹਾ ਸਵੇਰ ਸੱਤ ਵਜੇ ਜੋ ਹੈ ਵੀਡੀਓ ਮਿਲ ਜੇ, ਤੁਹਾਨੂੰ ਪਤਾ ਲੱਗ ਜੇ ਵੀ ਅੱਜ ਕਿੱਥੇ ਵੱਡੇ ਟੂਰਨਾਮੈਂਟ ਹੋਣੇ ਆ, ਅੱਜ ਕਿੱਥੇ ਵੱਡੇ ਖਿਡਾਰੀ ਖੇਡਣੇ ਆ। ਤਾਂ ਕਰਕੇ ਅਸੀਂ ਬਣਾ ਲੈਨੇ ਹੁੰਨੇ ਆ ਤਾਂ ਕਿ ਸਵੇਰ ਤੁਹਾਨੂੰ ਜੋ ਹੈ ਸੰਦੇਹਾ ਵੀਡੀਓ ਮਿਲ ਸਕੇ। ਬਾਕੀ ਜੇ ਕੁਝ ਗਲਤੀ ਹੋ ਜਾਂਦੀ ਹੁੰਦੀ ਆ ਤਾਂ ਮਾਫੀ ਚਾਹਣਾ। ਬਾਕੀ ਅੱਜ ਪਹਿਲੇ ਟੂਰਨਾਮੈਂਟ ਦੀ ਗੱਲ ਕਰੀਏ, ਸਧਾਣੇ ਦੇ ਵਿੱਚ ਵੱਡਾ ਟੂਰਨਾਮੈਂਟ ਕਰਵਾਇਆ ਜਾਣਾ, ਓਪਨ ਦਾ ਵੱਡਾ ਕਬੱਡੀ ਕੱਪ ਅੱਜ ਮਾਲਵੇ ਏਰੀਏ 'ਚ, ਜਿੱਥੇ ਕਿ ਬੈਸਟ ਰੇਡਰ ਤੇ ਜਾਫੀ ਨੂੰ ਮੋਟਰਸਾਈਕਲ ਦਿੱਤੇ ਜਾਣੇ ਆ। ਕਲਿਆਣ ਸੁੱਖੇ ਦੀ ਟੀਮ ਦੇ ਵਿੱਚ ਉਹ ਖਿਡਾਰੀ ਖੇਡਣੇ ਆ ਜਿਨ੍ਹਾਂ ਦੀ ਦੁਨੀਆ ਦੀਵਾਨੀ ਆ, ਸ਼ਰਨਾ ਡੱਗੋ ਵਾਲਾ, ਬਲਕਰਨ ਕਲਿਆਣਾ ਵਾਲਾ। ਵੱਡੀ ਟੀਮ ਇੱਥੇ ਪਹੁੰਚਣ ਜਾ ਰਹੀ ਹੈ ਇਹਨਾਂ ਖਿਡਾਰੀਆਂ ਦੀ, ਤੇ ਇੱਥੇ ਜੋ ਹੈ ਵੱਡੀ ਟੀਮ ਨਾਲ ਇਹ ਇੱਥੇ ਜੋ ਹੈ ਵੱਡੇ ਖਿਡਾਰੀ ਖੇਡਣਗੇ। ਅੱਜ ਜੋ ਹੈ ਦੂਜਾ ਟੂਰਨਾਮੈਂਟ ਜੰਡਪੁਰ ਮੋਹਾਲੀ ਜ਼ਿਲ੍ਹੇ ਦੇ ਵਿੱਚ ਵੱਡੇ ਰਿਕਾਰਡ ਬਣਨੇ ਆ, ਜਿੱਥੇ ਕਿ ਓਪਨ ਦੇ ਮੈਚ ਤਿੰਨ ਖਿਡਾਰੀ ਬਾਹਰੋਂ ਰੱਖੇ ਗਏ ਆ। ਪਹਿਲਾ ਇਨਾਮ ਡੇਢ ਲੱਖ ਰੁਪਏ ਅਤੇ ਦੂਜਾ ਇਨਾਮ ਇੱਕ ਲੱਖ ਰੁਪਏ, ਤੇ ਬੈਸਟ ਰੇਡਰ ਤੇ ਜਾਫੀ ਨੂੰ ਬੁਲਟ ਮੋਟਰਸਾਈਕਲ, ਅੱਜ ਫਿਰ ਬੁਲਟ ਮੋਟਰਸਾਈਕਲ ਦਿੱਤੇ ਜਾਣੇ ਆ ਬੈਸਟਾਂ ਨੂੰ। ਤਿੰਨ ਸੌ ਪੈਂਹਠ ਅਫੀਸ਼ੀਅਲ ਵੈਬਸਾਈਟ ਤੇ ਲਾਈਵ ਚੱਲਣਾ। ਗੱਲ ਕਰੀਏ ਖਿਡਾਰੀਆਂ ਦੀ, ਇੱਥੇ ਜੋ ਹੈ ਕੱਲ ਜੋ ਹੈ ਸ਼ੀਲੂ ਨਹੀਂ ਖੇਡਿਆ, ਪਰ ਅੱਜ ਜੋ ਹੈ ਸ਼ੀਲੂ ਜ਼ਰੂਰ ਖੇਡੂਗਾ। ਜੰਡਪੁਰ ਦਾ ਵੱਡਾ ਮੇਲਾ ਤੇ ਅੱਜ ਹਰਿਆਣੇ ਵਾਲਾ ਇੱਥੇ ਵੱਡੀ ਟੀਮ ਲੈ ਕੇ ਪਹੁੰਚ ਰਿਹਾ। ਮਾਝੇ ਦੇ ਮਝੈਲਾਂ ਦੀ ਗੱਲ ਕਰੀਏ, ਅਮਰਤ ਔਲਖਾਂ ਵਾਲਾ ਵੀ ਇੱਥੇ ਪਹੁੰਚਣ ਜਾ ਰਿਹਾ, ਰਾਜਾ ਪੱਧਰੀ ਵਾਲਾ ਸੁਰਖਪੁਰ ਦੇ ਸੁਰਖਪੁਰੀਆ ਲੈ ਵੀ ਅੱਜ ਕਮਾਲਾਂ ਕਰਨਗੇ ਵੱਡੀ ਟੀਮ ਲੈ ਕੇ, ਇਹਨਾਂ ਦੀ ਵੀ ਜੋ ਹੈ ਵੱਡੀ ਟੀਮ ਆ ਰਹੀ ਹੈ। ਡੇਰਾ ਬਾਬਾ ਨਾਨਕ ਵਾਲਾ ਗੱਜਣ ਪਹੁੰਚ ਰਿਹਾ, ਸੁਰ ਸਿੰਘੀਆ ਅੰਬਾ ਵੀ ਜੋ ਹੈ ਮੈਨੂੰ ਲੱਗਦਾ ਸ਼ੀਲੂ ਦੀ ਟੀਮ ਦੇ ਨਾਲ ਸੁਰ ਸਿੰਘ ਵਾਲਾ ਵੀ, ਜਾਣੀ ਕਿ ਸਿਰੇ ਦੇ ਖਿਡਾਰੀ ਤੇ ਸਿਰੇ ਦੀਆਂ ਟੀਮਾਂ ਇੱਥੇ ਜੋ ਹੈ ਜੰਡਪੁਰ ਦੇ ਵੱਡੇ ਕੱਪ ਤੇ ਦੇਖਣ ਨੂੰ ਮਿਲਣਗੀਆਂ ਤੁਹਾਨੂੰ, ਜਾਣੀ ਕਿ ਪੰਜਾਬ ਦੇ ਵਿੱਚੋਂ, ਮਾਲਵੇ ਚੋਂ ਵੀ ਕਾਫੀ ਪਲੇਅਰ ਤੇ ਜੋ ਹੈ ਮਾਝੇ ਦੇ ਵਿੱਚੋਂ, ਦੁਆਬੇ ਦੇ ਵਿੱਚੋਂ ਵੱਡੇ ਖਿਡਾਰੀ ਇੱਥੇ ਪਹੁੰਚਣਗੇ। ਇਹ ਤੁਹਾਨੂੰ ਅੱਜ ਦੇ ਵੱਡੇ ਕੱਪਾਂ ਬਾਰੇ ਵੱਡੀ ਅਪਡੇਟ ਦੇਣੀ ਸੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਹੋਰ ਵੀਰਾਂ ਤੱਕ ਸ਼ੇਅਰ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ। ਨਵੀਂ ਅਪਡੇਟ ਲੈ ਕੇ ਮਿਲਦੇ ਆ। ਚੈਨਲ ਤੇ ਨਵੇਂ ਆਏ ਹੋ, ਸਬਸਕ੍ਰਾਈਬ ਕਰ ਲਓ ਸਾਰੇ ਭਰਾ। Kabaddi ਦੀਆਂ ਵੀਡੀਓ ਇਸ ਚੈਨਲ ਤੇ ਪਾਉਣੇ ਰਹਿੰਦੇ ਆ। ਧੰਨਵਾਦ।